ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਸਰਕਾਰੀ ਸਕੂਲ ਵਿੱਚ ਮਾਨਸਿਕ ਤੌਰ ਤੇ ਬਿਮਾਰ ਨਾਬਾਲਿਗ ਨਾਲ ਸਮੂਹਿਕ ਦੁਸ਼ਕਰਮ ਕੀਤਾ ਗਿਆ। ਦਿਆਲਪੁਰਾ ਥਾਣਾ ਬਠਿੰਡਾ ਅਧੀਨ ਆਉਂਦੇ ਇੱਕ ਪਿੰਡ ਵਿੱਚ ਮਾਨਸਿਕ ਤੌਰ ਤੇ ਕਮਜ਼ੋਰ ਇੱਕ ਕਿਸ਼ੋਰ ਕੁੜੀ ਨਾਲ ਅੱਧਾ ਦਰਜਨ ਤੋਂ ਵੱਧ ਨੌਜਵਾਨਾਂ ਨੇ ਸਮੂਹਿਕ ਬ*ਲਾ*ਤਕਾਰ ਕੀਤਾ। ਪੀੜਤ ਦੀ ਮਾਂ ਦੀ ਸ਼ਿਕਾਇਤ ਤੇ ਦਿਆਲਪੁਰਾ ਥਾਣੇ ਦੇ ਪੁਲਿਸ ਨੇ ਮਾਮਲਾ ਦਰਜ ਕਰਕੇ ਸਾਰੇ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਸਾਰੇ ਨੌਜਵਾਨਾਂ ਦੀ ਉਮਰ ਬਾਈ ਤੋਂ ਪੱਚੀ ਸਾਲ ਦੇ ਵਿਚਕਾਰ ਹੈ ਅਤੇ ਉਹ ਦਿਹਾੜੀਦਾਰ ਮਜ਼ਦੂਰ ਵਜੋਂ ਕੰਮ ਕਰਦੇ ਹਨ। ਪੁਲਿਸ ਮੁਲਜ਼ਮਾਂ ਨੂੰ ਰਿਮਾਂਡ ਤੇ ਲੈ ਕੇ ਪੁੱਛਗਿੱਛ ਕਰ ਰਹੀ ਹੈ। ਦਿਆਲਪੁਰਾ ਥਾਣੇ ਦੇ ਇੰਚਾਰਜ ਏਐਸਆਈ ਹਰਬੰਸ ਸਿੰਘ ਨੇ ਦੱਸਿਆ ਹੈ ਕਿ ਜ਼ਿਲ੍ਹੇ ਵਿੱਚ ਇੱਕ ਪਿੰਡ ਦੀ ਇੱਕ ਔਰਤ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਦੱਸਿਆ ਹੈ ਕਿ ਉਸਦੇ ਤਿੰਨ ਬੱਚੇ ਹਨ। ਇਹਨਾਂ ਵਿੱਚੋਂ ਇੱਕ ਪੰਦਰਾਂ ਸਾਲ ਦੀ ਧੀ ਜੋ ਮਾਨਸਿਕ ਤੌਰ ਤੇ ਕਮਜ਼ੋਰ ਹੈ। ਤੇਰਾਂ ਅਪ੍ਰੈਲ ਨੂੰ ਗੁਆਂਢ ਵਿੱਚ ਰਹਿਣ ਵਾਲੀ ਇੱਕ ਕੁੜੀ ਆਪਣੀ ਧੀ ਨੂੰ ਮੇਲੇ ਵਿੱਚ ਲੈ ਗਈ। ਜਦੋਂ ਕੁੜੀ ਸ਼ਾਮ ਤੱਕ ਘਰ ਨਹੀਂ ਪਰਤੀ ਤਾਂ ਉਸ ਦੀ ਭਾਲ ਕੀਤੀ ਗਈ ਤੇ ਉਹ ਇੱਕ ਸਰਕਾਰੀ ਸਕੂਲ ਵਿੱਚੋਂ ਮਿਲੀ। ਉਕਤ ਨੌਜਵਾਨਾਂ ਨੇ ਇੱਥੇ ਕਿਸ਼ੋਰ ਨਾਲ ਸਮੂਹਿਕ ਬ*ਲਾ*ਤਕਾਰ ਕੀਤਾ। ਇਸ ਤੋਂ ਬਾਅਦ ਦੋਸ਼ੀ ਨੌਜਵਾਨ ਪੀੜਤ ਨੂੰ ਉੱਥੇ ਛੱਡ ਕੇ ਭੱਜ ਗਏ। ਇਸ ਤੋਂ ਬਾਅਦ ਉਸਨੇ ਆਪਣੀ ਮਾਂ ਨੂੰ ਘਟਨਾ ਬਾਰੇ ਦੱਸਿਆ। ਇਸ ਤੋਂ ਬਾਅਦ ਮੁਲਜ਼ਮ ਮਨਪ੍ਰੀਤ ਸਿੰਘ, ਜਸਵੀਰ ਸਿੰਘ, ਦਿਲਾਵਰ ਸਿੰਘ, ਹਰਦੀਪ ਸਿੰਘ, ਵਿਸ਼ਾਲ ਸਿੰਘ, ਮੰਗਲਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਕੇਸ ਦਰਜ ਕਰ ਲਿਆ ਹੈ।
ਇੱਦਾਂ ਜੀ ਕਿ ਉੱਨੀ ਤਰੀਕ ਨੂੰ ਸਾਡੇ ਜਿਹੜੇ ਪੁਲਿਸ ਸਟੇਸ਼ਨ 'ਚ ਜਾਣਕਾਰੀ ਮਿਲੀ ਸੀ, ਜਿਹੜੀ ਲੜਕੀ ਹੈਗੀ ਉਹਦੀ ਮਾਤਾ ਨੇ ਦਿੱਤੀ ਸੀ ਕਿ ਉਹਦੀ ਇੱਕ ਲੜਕੀ ਹੈ, ਮਾਈਨਰ ਹੈ, ਉਹਦੇ ਨਾਲ ਛੇ ਲੋਕ ਹੈਗੇ ਨੇ ਜਿਹੜੇ ਕਿ ਬਾਲਗ ਹੈ ਨੇ, ਉਹਨਾਂ ਨੇ ਇਹ ਜ਼ਬਰਦਸਤੀ ਕੀਤੀ ਹੈ, ਜਿਸ ਦੇ ਚੱਲਦੇ ਅਸੀਂ ਪੋਸਕੋ ਐਕਟ ਅਤੇ ਹੋਰ ਬੀ ਐਨ ਐਸ ਦੀਆਂ ਧਾਰਾਵਾਂ ਦੇ ਅਧੀਨ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ। ਦੋਸ਼ੀਆਂ ਦੇ ਦੋਸ਼ੀ ਅਸੀਂ ਅਰੈਸਟ ਕਰ ਲਏ ਆ। ਹੁਣ ਜਿਹੜੀ ਲੜਕੀ ਹੈਗੀ ਆ, ਉਹਦਾ ਮੈਡੀਕਲ ਵੀ ਕਰਾ ਲਿਆ ਤੇ ਦੋਸ਼ੀਆਂ ਦਾ ਅਸੀਂ ਰਿਮਾਂਡ ਵੀ ਲੈ ਕੇ ਉਹਨੂੰ ਪੁੱਛ ਪੜਤਾਲ ਕਰ ਰਹੇ ਹਾਂ। ਬਾਕੀ ਜਿਹੜੀਆਂ ਫੋਰਮੈਲਿਟੀ ਜਿੱਦਾਂ ਮੈਡੀਕਲ ਹੁੰਦਾ ਵਗੈਰਾ, ਉਹ ਸਾਰਾ ਕਰਾ ਰਹੇ ਹਾਂ।
ਕੀ ਕੁਝ ਸਾਹਮਣੇ ਆਇਆ ਹੁਣ ਤੱਕ ਜੀ? ਕੋਈ ਚੀਜ਼ ਕੁਝ ਆਇਆ ਸਾਹਮਣੇ?
ਇਹਦੀ ਤਫਤੀਸ਼ ਚੱਲ ਰਹੀ ਹੈ। ਜਿੱਦਾਂ ਲੜਕੇ ਦੇ ਕੰਪਲੇਨੈਂਟ ਨੇ ਕਿਹਾ, ਉਹ ਹੀ ਚੀਜ਼ਾਂ ਦਾ ਸਾਰਾ ਅਸੀਂ ਹੁਣ ਵੈਰੀਫਿਕੇਸ਼ਨ ਕਰ ਰਹੇ ਹਾਂ ਜੋ ਲੜਕੀ ਦੀ ਮਾਤਾ ਨੇ ਬਿਆਨ 'ਚ ਦੱਸਿਆ। ਹੁਣ ਲੜਕੀ ਤੋਂ ਵੀ, ਕਿਉਂਕਿ ਮਾਈਨਰ ਹੈਗੀ ਹੈ, ਥੋੜ੍ਹੀ ਉਹ ਸਿੱਧਰੀ ਵੀ ਹੈਗੀ ਹੈ, ਉਹਦੇ ਕੋਲ ਵੀ ਸਪੈਸ਼ਲ ਐਜੂਕੇਟਰ ਦੀ ਹਾਜ਼ਰੀ 'ਚ ਅਸੀਂ ਪੁੱਛ ਪੜਤਾਲ ਕਰਾਂਗੇ, ਫਿਰ ਜੋ ਆਉਣਗੇ ਉਹ ਚੀਜ਼ਾਂ ਨੂੰ ਤਸਦੀਕ ਕਰਾਂਗੇ।
ਇਹ ਗੁਆਂਢੀ ਹੋਈ ਨੇ?
ਸੁਣਿਆ ਹੈ ਕਿ ਨਾਲ ਹੀ ਰਹਿੰਦੇ ਨੇ, ਇੱਕੋ ਗੁਆਂਢੀ, ਆਂਢ ਗੁਆਂਢ ਦੇ ਹੀ ਨੇ ਸਾਰੇ।
ਮਤਲਬ ਤੁਹਾਡੇ ਵੱਲੋਂ ਸਿਰਫ ਐਫ ਆਈ ਆਰ ਦਰਜ ਕਰਕੇ ਬੰਦੇ ਫੜ ਲਏ ਨੇ, ਹੁਣ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਹਾਂਜੀ, ਬਿਲਕੁਲ ਬਿਲਕੁਲ।
ਅਜੇ ਮਤਲਬ ਇਹ ਨਹੀਂ ਸਾਬਤ ਹੋਇਆ ਕਿ ਬਲਾਤਕਾਰ ਹੋਇਆ ਜਾਂ ਨਹੀਂ ਹੋਇਆ?
ਨਹੀਂ, ਬਲਾਤਕਾਰ ਦੀ ਹੀ ਤਫਤੀਸ਼ ਕਰ ਰਹੇ ਹਾਂ, ਤਫਤੀਸ਼ ਉਸੇ ਚੀਜ਼ ਦੀ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਸਰਕਾਰੀ ਸਕੂਲ ਵਿੱਚ ਮਾਨਸਿਕ ਤੌਰ ਤੇ ਬਿਮਾਰ ਨਾਬਾਲਿਗ ਨਾਲ ਸਮੂਹਿਕ ਦੁਸ਼ਕਰਮ ਕੀਤਾ ਗਿਆ। ਦਿਆਲਪੁਰਾ ਥਾਣਾ ਬਠਿੰਡਾ ਅਧੀਨ ਆਉਂਦੇ ਇੱਕ ਪਿੰਡ ਵਿੱਚ ਮਾਨਸਿਕ ਤੌਰ ਤੇ ਕਮਜ਼ੋਰ ਇੱਕ ਕਿਸ਼ੋਰ ਕੁੜੀ ਨਾਲ ਅੱਧਾ ਦਰਜਨ ਤੋਂ ਵੱਧ ਨੌਜਵਾਨਾਂ ਨੇ ਸਮੂਹਿਕ ਬ*ਲਾ*ਤਕਾਰ ਕੀਤਾ। ਪੀੜਤ ਦੀ ਮਾਂ ਦੀ ਸ਼ਿਕਾਇਤ ਤੇ ਦਿਆਲਪੁਰਾ ਥਾਣੇ ਦੇ ਪੁਲਿਸ ਨੇ ਮਾਮਲਾ ਦਰਜ ਕਰਕੇ ਸਾਰੇ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਸਾਰੇ ਨੌਜਵਾਨਾਂ ਦੀ ਉਮਰ ਬਾਈ ਤੋਂ ਪੱਚੀ ਸਾਲ ਦੇ ਵਿਚਕਾਰ ਹੈ ਅਤੇ ਉਹ ਦਿਹਾੜੀਦਾਰ ਮਜ਼ਦੂਰ ਵਜੋਂ ਕੰਮ ਕਰਦੇ ਹਨ। ਪੁਲਿਸ ਮੁਲਜ਼ਮਾਂ ਨੂੰ ਰਿਮਾਂਡ ਤੇ ਲੈ ਕੇ ਪੁੱਛਗਿੱਛ ਕਰ ਰਹੀ ਹੈ। ਦਿਆਲਪੁਰਾ ਥਾਣੇ ਦੇ ਇੰਚਾਰਜ ਏਐਸਆਈ ਹਰਬੰਸ ਸਿੰਘ ਨੇ ਦੱਸਿਆ ਹੈ ਕਿ ਜ਼ਿਲ੍ਹੇ ਵਿੱਚ ਇੱਕ ਪਿੰਡ ਦੀ ਇੱਕ ਔਰਤ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਦੱਸਿਆ ਹੈ ਕਿ ਉਸਦੇ ਤਿੰਨ ਬੱਚੇ ਹਨ। ਇਹਨਾਂ ਵਿੱਚੋਂ ਇੱਕ ਪੰਦਰਾਂ ਸਾਲ ਦੀ ਧੀ ਜੋ ਮਾਨਸਿਕ ਤੌਰ ਤੇ ਕਮਜ਼ੋਰ ਹੈ। ਤੇਰਾਂ ਅਪ੍ਰੈਲ ਨੂੰ ਗੁਆਂਢ ਵਿੱਚ ਰਹਿਣ ਵਾਲੀ ਇੱਕ ਕੁੜੀ ਆਪਣੀ ਧੀ ਨੂੰ ਮੇਲੇ ਵਿੱਚ ਲੈ ਗਈ। ਜਦੋਂ ਕੁੜੀ ਸ਼ਾਮ ਤੱਕ ਘਰ ਨਹੀਂ ਪਰਤੀ ਤਾਂ ਉਸ ਦੀ ਭਾਲ ਕੀਤੀ ਗਈ ਤੇ ਉਹ ਇੱਕ ਸਰਕਾਰੀ ਸਕੂਲ ਵਿੱਚੋਂ ਮਿਲੀ। ਉਕਤ ਨੌਜਵਾਨਾਂ ਨੇ ਇੱਥੇ ਕਿਸ਼ੋਰ ਨਾਲ ਸਮੂਹਿਕ ਬ*ਲਾ*ਤਕਾਰ ਕੀਤਾ। ਇਸ ਤੋਂ ਬਾਅਦ ਦੋਸ਼ੀ ਨੌਜਵਾਨ ਪੀੜਤ ਨੂੰ ਉੱਥੇ ਛੱਡ ਕੇ ਭੱਜ ਗਏ। ਇਸ ਤੋਂ ਬਾਅਦ ਉਸਨੇ ਆਪਣੀ ਮਾਂ ਨੂੰ ਘਟਨਾ ਬਾਰੇ ਦੱਸਿਆ। ਇਸ ਤੋਂ ਬਾਅਦ ਮੁਲਜ਼ਮ ਮਨਪ੍ਰੀਤ ਸਿੰਘ, ਜਸਵੀਰ ਸਿੰਘ, ਦਿਲਾਵਰ ਸਿੰਘ, ਹਰਦੀਪ ਸਿੰਘ, ਵਿਸ਼ਾਲ ਸਿੰਘ, ਮੰਗਲਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਕੇਸ ਦਰਜ ਕਰ ਲਿਆ ਹੈ।
ਇੱਦਾਂ ਜੀ ਕਿ ਉੱਨੀ ਤਰੀਕ ਨੂੰ ਸਾਡੇ ਜਿਹੜੇ ਪੁਲਿਸ ਸਟੇਸ਼ਨ 'ਚ ਜਾਣਕਾਰੀ ਮਿਲੀ ਸੀ, ਜਿਹੜੀ ਲੜਕੀ ਹੈਗੀ ਉਹਦੀ ਮਾਤਾ ਨੇ ਦਿੱਤੀ ਸੀ ਕਿ ਉਹਦੀ ਇੱਕ ਲੜਕੀ ਹੈ, ਮਾਈਨਰ ਹੈ, ਉਹਦੇ ਨਾਲ ਛੇ ਲੋਕ ਹੈਗੇ ਨੇ ਜਿਹੜੇ ਕਿ ਬਾਲਗ ਹੈ ਨੇ, ਉਹਨਾਂ ਨੇ ਇਹ ਜ਼ਬਰਦਸਤੀ ਕੀਤੀ ਹੈ, ਜਿਸ ਦੇ ਚੱਲਦੇ ਅਸੀਂ ਪੋਸਕੋ ਐਕਟ ਤੇ ਹੋਰ ਬੀਐਨਐਸ ਦੀਆਂ ਧਾਰਾਵਾਂ ਦੇ ਅਧੀਨ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ। ਦੋਸ਼ੀਆਂ ਦੇ ਦੋਸ਼ੀ ਅਸੀਂ ਅਰੈਸਟ ਕਰ ਲਏ ਆ। ਹੁਣ ਜਿਹੜੀ ਲੜਕੀ ਹੈਗੀ ਆ, ਉਹਦਾ ਮੈਡੀਕਲ ਵੀ ਕਰਾ ਲਿਆ ਤੇ ਦੋਸ਼ੀਆਂ ਦਾ ਰਿਮਾਂਡ ਵੀ ਲੈ ਕੇ ਉਹਨੂੰ ਪੁੱਛ ਪੜਤਾਲ ਕਰ ਰਹੇ ਹਾਂ। ਬਾਕੀ ਜਿਹੜੀਆਂ ਫੋਰਮੈਲਿਟੀ ਜਿੱਦਾਂ ਮੈਡੀਕਲ ਹੁੰਦਾ ਵਗੈਰਾ, ਉਹ ਸਾਰਾ ਕਰਾ ਰਹੇ ਹਾਂ।
ਕੀ ਕੁਝ ਸਾਹਮਣੇ ਆਇਆ ਹੁਣ ਤੱਕ ਜੀ? ਕੋਈ ਚੀਜ਼ ਕੁਝ ਆਇਆ ਸਾਹਮਣੇ?
ਇਹਦੀ ਤਫਤੀਸ਼ ਚੱਲ ਰਹੀ ਹੈ। ਜਿੱਦਾਂ ਲੜਕੇ ਦੇ ਕੰਪਲੇਨੈਂਟ ਨੇ ਕਿਹਾ, ਉਹ ਹੀ ਚੀਜ਼ਾਂ ਦਾ ਸਾਰਾ ਅਸੀਂ ਹੁਣ ਵੈਰੀਫਿਕੇਸ਼ਨ ਕਰ ਰਹੇ ਹਾਂ। ਜੋ ਲੜਕੀ ਦੀ ਮਾਤਾ ਨੇ ਬਿਆਨ 'ਚ ਦੱਸਿਆ, ਹੁਣ ਲੜਕੀ ਤੋਂ ਵੀ ਕਿਉਂਕਿ ਮਾਈਨਰ ਹੈਗੀ ਹੈ, ਥੋੜ੍ਹੀ ਉਹ ਸਿੱਧਰੀ ਵੀ ਹੈਗੀ ਹੈ, ਤੇ ਉਹਦੇ ਕੋਲ ਵੀ ਸਪੈਸ਼ਲ ਐਜੂਕੇਟਰ ਦੀ ਹਾਜ਼ਰੀ 'ਚ ਅਸੀਂ ਪੁੱਛ ਪੜਤਾਲ ਕਰਾਂਗੇ, ਫਿਰ ਜੋ ਆਉਣਗੇ ਉਹ ਚੀਜ਼ਾਂ ਨੂੰ ਤਸਦੀਕ ਕਰਾਂਗੇ।
ਇਹ ਗੁਆਂਢੀ ਹੋਈ ਨੇ?
ਸੁਣਿਆ ਹੈ ਕਿ ਨਾਲ ਹੀ ਰਹਿੰਦੇ ਨੇ, ਇੱਕੋ ਗੁਆਂਢੀ, ਆਂਢ ਗੁਆਂਢ ਦੇ ਹੀ ਨੇ ਸਾਰੇ।
ਮਤਲਬ ਤੁਹਾਡੇ ਵੱਲੋਂ ਸਿਰਫ ਐਫ ਆਈ ਆਰ ਦਰਜ ਕਰਕੇ ਬੰਦੇ ਫੜ ਲਏ ਨੇ, ਹੁਣ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹਾਂਜੀ, ਬਿਲਕੁਲ ਬਿਲਕੁਲ।
ਅਜੇ ਮਤਲਬ ਇਹ ਨਹੀਂ ਸਾਬਤ ਹੋਇਆ ਕਿ ਬਲਾਤਕਾਰ ਹੋਇਆ ਜਾਂ ਨਹੀਂ ਹੋਇਆ?
ਨਹੀਂ, ਬਲਾਤਕਾਰ ਦੀ ਹੀ ਤਫਤੀਸ਼ ਕਰ ਰਹੇ ਹਾਂ, ਤਫਤੀਸ਼ ਉਸੇ ਚੀਜ਼ ਦੀ ਹੋ ਰਹੀ ਹੈ।